ਬਾਪੂ ਜੀ, ਉਮਰ ਕਿੰਨੀ ਹੋ ਗਈ ਜੀ?
ਉਮਰ ਜੀ, 1914-15 ਦਾ ਜਨਮ ਹੈ ਮੇਰਾ।
ਅੱਛਾ।
ਜਦ ਤਾਂ ਲਾਈਨ ਦਾ ਕੰਮ ਸ਼ੁਰੂ ਹੋਇਆ ਤਾਂ, ਜਦੋਂ ਲਾਈਨ ਤਾਂ ਫਿਰ ਵਿਛੀ ਹੈ 47 ਚ, 1927 ਚ।
ਲਓ ਜੀ, punjabi ਵਿਰਸੇ ਦਾ ਇੱਕ ਖਾਸ ਵੀਡੀਓ। <laughs> 110 ਸਾਲ ਦੀ ਉਮਰ ਹੈ ਬਾਪੂ ਜੀ ਦੀ। 1914-15 ਦਾ ਕਹਿੰਦੇ ਨੇ ਜੀ ਜਨਮ ਹੈ ਜੀ, ਔਰ ਪਿੰਡ ਢੰਗਰਾਲੀ ਕੁਰਾਲੀ ਦੇ ਲਾਗੇ ਜੀ। ਗੱਲਾਂ ਬਾਤਾਂ ਕਰਦੇ ਆ ਜੀ, ਵੀਡੀਓ ਅਖੀਰ ਤੱਕ ਦੇਖਣਾ ਜੀ। ਬਿਲਕੁਲ ਕਾਇਮ ਹੈ ਬਾਪੂ ਜੀ ਔਰ ਸਿਹਤਯਾਬ ਹੈ, ਇਹ ਬੜੀ ਵੱਡੀ ਗੱਲ ਹੈ ਸਾਡੇ ਲਈ ਜੀ। ਬਾਪੂ ਜੀ।
ਅਸੀਂ ਹਲ ਜੋੜਦੇ ਤੇ ਜੀ ਬੌਲਦਾਂ ਵਾਲੇ। ਜਾ ਕੇ 2 ਵਜੇ ਹਲ ਜੋੜਨਾ, ਜਦ ਤੇ ਦਿਨ ਚੜ੍ਹਦੇ ਤੱਕ ਗਾਹੀ ਹੋ ਜਾਣਾ। ਇੱਕ ਮੇਰਾ ਹੋਰ ਨਾਲ ਸਾਥੀ ਤਾ।
ਅੱਛਾ।
ਹਾਂ ਜੀ।
ਉਹ ਤਾਂ ਟਾਈਮ ਹੀ ਬਹੁਤ ਜ਼ਬਰਦਸਤ ਸੀ।
ਹਾਂ।
ਟਾਈਮ ਬਹੁਤ ਵਧੀਆ ਸੀਗਾ ਉਹ।
ਹਾਂ ਜੀ, ਹਾਂ।
ਬਾਪੂ ਜੀ।
ਹਾਂ।
ਆਪਣਾ ਨਾਂ ਦੱਸੋ ਦੁਬਾਰਾ।
ਸਰਵਣ ਸਿੰਘ।
ਸਰਵਣ ਸਿੰਘ। ਪਿਤਾ ਜੀ ਦਾ ਨਾਂ?
ਪਿਤਾ ਦਾ ਚਾਗੀ ਸਿੰਘ, ਚਾਗਾ ਸਿੰਘ।
ਚਾਗਾ। ਦਾਦਾ ਜੀ ਦਾ ਨਾਂ?
ਬਾਬਾ ਜੀ ਦਾ ਨਾਂ ਹੈ ਆਤੜਾ।
ਹੋਰ ਪਿੱਛੇ ਪਤਾ?
ਪਿੱਛੇ ਕੋਰਾ।
ਕੋਰਾ।
ਹਾਂ ਜੀ।
ਅੱਛਾ।
ਚੌਥੀ ਗਾਹਾਂ ਪੁਸ਼ਤ ਵਿੱਚ।
ਹੋਰ?
ਹਾਂ, ਗਾਹਾਂ ਨੇ ਜੀ।
ਚਲੋ ਬਹੁਤ ਹੈ, ਵਧੀਆ, ਚਾਰ ਪੁਸ਼ਤਾਂ ਦੱਸਤੀਆਂ ਆਪਾਂ ਨੇ।
ਹਾਂ ਜੀ।
ਤੁਸੀਂ ਦੱਸਦੇ ਇੱਕ ਮੁੰਡਾ ਤੁਹਾਡਾ 80 ਸਾਲ ਦਾ ਵੀ ਹੈ, ਹੈ ਨਾ?
ਹਾਂ ਜੀ।
ਇੱਕ ਮੁੰਡਾ 80 ਸਾਲ ਦਾ ਤੁਹਾਡਾ?
ਹਾਂ। ਗੁਰਮੁਖ।
ਗੁਰਮੁਖ 80 ਸਾਲ ਦੇ ਆ ਜੀ।
ਹਾਂ ਜੀ।
ਕਦ ਜਨਮ ਹੋਇਆ ਸੀ ਉਹਨਾਂ ਦਾ?
ਇੱਕ ਘੱਟ 80 ਦਾ ਹੋਣਾ ਜੀ ਹੁਣ।
ਅੱਛਾ।
ਹੱਲਿਆਂ ਵਾਲੇ ਸਾਲ ਦਾ ਜੀ, 47 ਦਾ।
ਤੁਹਾਡੇ ਮੁੰਡੇ ਦਾ ਜਨਮ 47 ਦਾ ਜੀ?
ਹਾਂ ਜੀ।
ਲਓ ਜੀ, ਆਹ ਦੇਖੋ ਜੀ ਬਾਪੂ ਜੀ, ਕਮਾਲ ਦੀ ਗੱਲ ਹੈ ਜੀ। ਸਾਡੀ ਬਹੁਤ ਵੱਡੀ ਉਪਲਬਧੀ ਹੈ ਜੀ ਇਹਨਾਂ ਸ਼ਖਸੀਅਤਾਂ ਨੂੰ ਲੱਭਣਾ, ਤੁਹਾਡੇ ਸਨਮੁਖ ਕਰਨਾ, ਤੁਹਾਡੇ ਸਾਹਮਣੇ ਪੇਸ਼ ਕਰਨਾ। ਤੇ 110 ਸਾਲ ਦੀ ਉਮਰ ਹੈ ਜੀ, ਕਮਾਲ ਦੀ ਗੱਲ ਹੈ, ਬਹੁਤ ਜ਼ਬਰਦਸਤ ਗੱਲਾਂ ਬਾਤਾਂ ਹੋਣਗੀਆਂ ਜੀ। ਅੱਛਾ, ਆਪਣਾ ਵਿਆਹ ਤੁਹਾਡਾ ਕਦ ਹੋਇਆ?
ਹੱਲਿਆਂ ਤੇ 3 ਸਾਲ ਪਹਿਲਾਂ ਹੋਇਆ ਜੀ।
ਹੱਲਿਆਂ ਤੇ 3 ਸਾਲ ਪਹਿਲਾਂ ਹੋਇਆ ਵਿਆਹ।
ਹਾਂ ਜੀ, ਹਾਂ। ਹੱਲਿਆਂ ਵਾਲੇ ਸਾਲ, ਹੱਲੇ ਪੈ ਗਏ ਭਾਦੋਂ ਚ। ਬੜਾ ਮੁੰਡਾ ਜਨਮਿਆ ਫਿਰ ਇਹਦਾ ਚੇਤ ਵਿੱਚ। ਹਾਂ ਜੀ, ਗੁਰਮੁਖ।
ਅੱਛਾ।
ਹਾਂ ਜੀ।
ਵਿਆਹ ਕਿੱਕਣ ਹੋਇਆ, ਕਿਆ ਹਿਸਾਬ ਕਿਤਾਬ ਸੀ, ਜਦ ਕਿੱਦਾਂ ਹੁੰਦੇ ਸੀ ਵਿਆਹ?
ਜਦ ਤਾਂ ਜੀ ਇੱਕ ਗੱਡੀ ਲੈ ਜਾਂਦਾ ਤੇ ਜਾਂ ਰਥ, ਇੱਕ ਗੱਡਾ ਬਸ। ਹਾਂ ਜੀ।
ਕਿੰਨੇ ਜਾਣੇ ਗਏ ਸੀਗੇ?
ਬੰਦੇ ਤਾਂ ਭਾਵੇਂ 25-30 ਚਲੇ ਜਾਂਦੇ ਤੇ ਜਦ ਤਾਂ ਜੀ।
ਅੱਛਾ।
ਜਦ ਤਾਂ ਬਰਾਤਾਂ ਬਹੁਤ ਜਾਂਦੀਆਂ ਤੀਆਂ।
25-30 ਚੱਲ ਜਾਂਦੇ ਸੀਗੇ?
ਹਾਂ ਜੀ, ਹਾਂ। 50-50 ਵੀ ਹੋ ਜਾਂਦੇ ਤੇ ਜੀ।
ਅੱਛਾ।
ਹਾਂ ਜੀ।
ਕਿਹੜੇ ਪਿੰਡ ਗਈ ਸੀ ਬਰਾਤ?
ਬਡਲਾ ਜੀ।
ਹਾਂਜੀ?
ਬਡਲਾ। ਬਡਲਾ। ਕੋਟਲਾ ਭੜੀ ਲਾਲ। ਹਾਂ ਜੀ।
ਬਾਪੂ ਜੀ।
ਹਾਂ ਜੀ।
ਪੁਰਾਣੇ ਸਮੇਂ ਦਾ ਤੇ ਹੁਣ ਦੇ ਸਮੇਂ ਦਾ ਫਰਕ ਦੱਸੋ ਕਿਆ ਹੈ?
ਬਹੁਤ ਫਰਕ ਹੈ ਜੀ ਹੁਣ।
ਦੱਸੋ ਫਿਰ, ਆਣ ਦਿਓ।
ਅੱਗੇ ਤਾਂ ਖਾਣ ਪੀਣ ਨੂੰ ਬਾਹਰ ਗੰਨੇ ਵੀ ਥੇ, ਫੁੱਟਾਂ, ਤਰਬੂਜ, ਕਪਾਹਾਂ ਵਿੱਚ ਚਿੱਬੜ ਹੁੰਦੇ ਤੇ ਕਾਬਲੀ।
ਅੱਛਾ।
ਹਾਂ ਜੀ। ਜਦ ਤਾਂ ਬਾਹਰ ਕੋਈ ਭੁੱਖਾ ਨਹੀਂ ਤਾਂ ਮਰਦਾ। ਹੁਣ ਤਾਂ ਬਾਹਰ ਕੋਈ ਚੀਜ਼ ਖਾਣ ਨੂੰ ਨਹੀਂ ਹੈਗੀ।
ਹਾਂ, ਗੱਲ ਤਾਂ ਬਿਲਕੁਲ ਸਹੀ ਹੈ ਜੀ।
ਮੱਕੀਆਂ ਬਹੁਤ ਹੁੰਦੀਆਂ ਸੀ, ਜਦ ਤਾਂ ਦੁਪਹਿਰੇ ਨੂੰ ਜਾਣਾ, 5-10 ਮੁੰਡਿਆਂ ਨੇ ਝਿੰਗਾਂ ਤੋੜ ਕੇ ਚਾਰ ਸਿੱਟ ਦੇਣੀਆਂ, ਕੁੱਕੜੀਆਂ ਲਿਆ ਲਿਆ ਕੇ ਭੁੰਨ ਕੇ ਚੱਬੀ ਜਾਣੀਆਂ ਦੁਪਹਿਰੇ ਦੁਪਹਿਰੇ। ਹਾਂ ਜੀ।
ਲਓ ਜੀ ਪੰਜਾਬੀਓ, ਜਰੂਰ ਕਮੈਂਟ ਕਰਿਓ ਫੁੱਟ ਕਿਸ ਨੂੰ ਕਹਿੰਦੇ ਆ ਤੇ ਚਿੱਬੜ ਕਿਸ ਨੂੰ ਕਹਿੰਦੇ ਆ ਜੀ। ਔਰ ਜੇ ਤੁਸੀਂ ਕਮੈਂਟ ਸੈਕਸ਼ਨ 'ਚ ਫੋਟੋ ਖਿੱਚ ਕੇ ਪਾ ਦਿਓ ਨਾ ਜੀ, ਤਾਂ ਗੱਲ ਬਣ ਜੂਗੀ ਜੀ। ਆਪਣੇ ਬੱਚਿਆਂ ਨੂੰ ਵੀਡੀਓ ਜਰੂਰ ਦਿਖਾਇਆ ਕਰੋ। ਆਹ ਦੇਖੋ ਪੁਰਾਣੀਆਂ ਗੱਲਾਂ ਹੋ ਰਹੀਆਂ ਜੀ। ਹੁਣ ਤਾਂ ਦੇਖੋ ਜੀ ਕਿਤੇ ਸੜਕ ਤੇ ਲੰਘ ਜਾਓ, ਤੁਹਾਨੂੰ ਊਂ ਨਹੀਂ ਖਾਣ ਨੂੰ ਮਿਲੂਗਾ, ਰੇਹੜੀਆਂ ਰੂੜੀਆਂ ਤਾਂ ਮਿਲ ਜੂਗੀਆਂ।
ਜਦ ਤਾਂ ਘੁਲਦੇ ਬਹੁਤ ਰਹਿੰਦੇ ਤੇ ਜੀ ਦੂਏ ਦੂਏ ਨਾਲ।
ਅੱਛਾ।
ਹਾਂ, ਕੌਡੀ ਖੇਲਦੀ ਜਾਂਦੇ ਤੇ ਘੁਲੀ ਜਾਂਦੇ ਤੇ। ਹਾਂ।
ਖੇਡੀ ਤੁਸੀਂ ਕੌਡੀ?
ਹਾਂ ਜੀ।
ਤੁਸੀਂ ਖੇਡੀ ਕੌਡੀ?
ਹਾਂ, ਖੇਡਦੇ ਤੇ ਅਸੀਂ ਵੀ, ਖੇਡੀ ਜਾਂਦੇ ਤੇ, ਘੁਲੀ ਵੀ ਜਾਂਦੇ ਤੇ।
ਅੱਛਾ।
ਇੱਥੇ ਉਹ ਤੇਜੂ ਕਹਿੰਦਾ ਤਾ।
ਅੱਛਾ।
ਕਹਿੰਦਾ ਮੇਰੇ ਕਿਹਾ ਕੋਈ ਘੋਲ ਲਓ ਆਪਣੇ ਮੁਹੱਲੇ ਦਾ। ਮੈਂ ਕਿਹਾ ਮੈਂ ਘੋਲੂੰਗਾ ਜਗ੍ਹਾ।
ਅੱਛਾ।
ਘਿਓ ਖਾਂਦੇ ਤੁਸੀਂ ਰੱਜ ਰੱਜ ਕੇ, ਘਿਓ ਦੀ ਜਦੀ ਆਦਤ ਪਈ ਵੀ ਹੈ।
ਹਾਂ।
ਅੱਛਾ, ਘਿਓ ਖਾਂਦੇ?
ਹਾਂਜੀ, ਹਾਲੇ ਵੀ ਖਾਂਦੇ ਆ।
ਘੀ ਫਿਰ ਕਿੰਨਾ ਖਾ ਲੈਂਦੇ ਸੀਗੇ?
ਜਦ ਤੇ ਸਿਆਲ ਸਿਆਲ ਖਾਏ ਲੈਣੇ ਤੇ 2 ਕਿਲੋ, ਅੱਛਾ। 3 ਵੀ ਪੈ ਜਾਏ।
3 ਕਿਲੋ ਘੀ ਮਹੀਨੇ ਦਾ?
ਹਾਂ, ਹਾਂ ਜੀ, ਸਿਆਲ ਸਿਆਲ।
ਡਾਕਟਰ ਤਾਂ ਮਨਾ ਕਰਦੇ ਆ।
ਨਹੀਂ, ਨਹੀਂ, ਸਾਨੂੰ ਡਾਕਟਰਾਂ ਦੇ ਨਹੀਂ ਕਿਹਾ।
ਅੱਛਾ।
ਅਸੀਂ ਤਾਂ ਆਪਣੀ ਮਰਜ਼ੀ ਕਰਦੇ ਤੇ ਜੀ।
ਅੱਛਾ।
ਹਾਂ।
ਠੀਕ ਹੈ।
ਡਾਕਟਰ ਤਾਂ ਹੁਣ ਵੀ ਕਹਿੰਦੇ ਆ ਵੀ ਘੀ ਨਾ ਖਾਓ। ਹੁਣ ਜਦ ਕੰਮ ਜ਼ੋਰ ਦਾ ਕਰਨਾ, ਅਗਲੇ ਨੇ ਖਾਂਦਾ ਹੀ ਹੈ। ਹੁਣ ਮੈਂ ਹੁਣ ਵੀ ਲਿਆਂਦਾ ਘੀ, ਹੁਣ ਵੀ ਖਾਣਾ ਮਾੜਾ ਮਾੜਾ, ਹਾਲੇ ਗਰਮੀ ਕਰਕੇ ਮੈਂ ਖਾਂਦਾ ਨਹੀਂ। ਲਿਆਂਦਾ ਪਿਆ।
ਤੁਰਦੇ ਤੁਰਦੇ ਆ ਤੁਸੀਂ?
ਹਾਂ ਜੀ, ਹਾਂ।
ਆਓ ਜਰਾ, ਦਿਖਾਓ ਜਰਾ ਇੱਧਰ ਨੂੰ ਆ ਕੇ। ਆ ਜਾਓ, ਆ ਜਾਓ, ਆ ਜਾਓ, ਆਪਾਂ ਚੱਲਦੇ ਹਾਂ ਇੱਧਰ ਨੂੰ।
ਚਲੋ।
ਆ ਲਓ ਜੀ, 110-11 ਸਾਲ ਦੀ ਉਮਰ ਹੈ ਜੀ ਬਾਪੂ ਜੀ ਦੀ। 1914-15 ਕਹਿੰਦੇ ਜੀ, ਲਗਭਗ ਉਦੋਂ ਦਾ ਜਨਮ ਹੈ ਜੀ। ਆਹ ਦੇਖੋ ਬਾਪੂ ਜੀ, ਅੱਗੇ ਆਓ ਜੀ, ਮੂਹਰੇ ਤੋਂ ਪਾਓ ਜੀ ਕੈਮਰਾ, ਤੁਸੀਂ ਆ ਜਾਓ ਮੂਹਰੇ ਨੂੰ ਜੀ। ਆਹ ਦੇਖੋ ਜੀ, ਬਾਪੂ ਜੀ ਚੱਲ ਰਹੇ ਜੀ। 110 ਸਾਲ ਦੇ ਬਾਪੂ ਦੀ ਸਪੀਡ ਦੇਖ ਸਕਦੇ ਜੀ, ਪੂਰੀ ਸਪੀਡ ਬੰਨ੍ਹੀ ਹੋਈ ਹੈ ਜੀ। ਘੀ ਬਹੁਤ ਖਾਂਦੇ ਜੀ ਬਾਪੂ ਜੀ, ਇਹ ਘੀ ਦਾ ਕਮਾਲ ਹੈ ਫਿਰ, ਹੈਂ?
ਹੈਂ?
ਘੀ ਦਾ ਕਮਾਲ ਹੈ ਇਹ।
ਹਾਂ, ਹਾਂ।
ਹੈਂ?
ਹਾਂ।
ਜਾਇਜ਼ ਨੇ ਫਿਰ?
ਘੀ ਤਾਂ ਖਾਈ ਜਾਣਾ, ਜਦ ਤੀਂ ਮਰਦੇ ਨਹੀਂ।
ਹਾਂ, ਆਹ ਦੇਖੋ ਜੀ, ਡਾਕਟਰ ਕਹਿੰਦੇ ਘੀ ਨਹੀਂ ਖਾਣਾ ਚਾਹੀਦਾ, ਬਾਪੂ 110 ਸਾਲ ਦੇ ਜੀ, ਕਹਿੰਦੇ ਘੀ ਖਾਈ ਜਾਣਾ ਜਦ ਤੱਕ ਮਰਦੇ ਨਹੀਂ ਹੈ। ਜਮਾ ਕਮਾਲ ਦੀ ਗੱਲ ਹੈ।
ਮਰ ਜੂਗੇ, ਪਰ ਮਰਨਾ ਤਾਂ ਹੈ ਉਹ। ਹਾਂ।
ਨਹੀਂ, ਕੁਛ ਨਹੀਂ ਹੁੰਦਾ ਤੁਹਾਨੂੰ, ਬਿਲਕੁਲ ਕਾਇਮ ਹੈ।
ਨਾ, ਨਾ, ਹੋਣਾ ਕਿਆ ਹੈ ਜੀ।
ਤੁਹਾਨੂੰ ਤਾਂ ਅਵਾਰਡ ਮਿਲਣਾ ਹੁਣ। ਆਹ ਦੇਖੋ ਜੀ, ਅਵਾਰਡ ਮਿਲਣਾ ਚਾਹੀਦਾ ਜੀ। ਆਹ ਦੇਖੋ ਚੱਲ ਰਹੇ ਜੀ ਬਾਪੂ ਜੀ। ਆਪਾਂ ਅੱਛਾ ਬਾਹਰ ਨੂੰ ਚੱਲ ਜਾਂਦੇ ਪਿੰਡ ਪੁੰਡ ਨੂੰ ਜੀ?
ਹਾਂ ਜੀ, ਹਾਂ, ਹਾਂ।
ਕਮਾਲ ਦੀ ਗੱਲ ਹੈ।
ਢਿੱਲਾ ਹੁੰਨਾ, ਡਾਕਟਰ ਕੋਲ ਜਾਈਦਾ ਪਿੰਡ 'ਚ।
ਅੱਛਾ, ਜਦ ਢਿੱਲੇ ਹੁੰਦੇ ਜਦ ਵੀ ਪੈਦਲ ਚੱਲ ਜਾਂਦੇ ਜੀ?
ਹਾਂ।
ਕਮਾਲ ਦੀ।
ਤੁਰ ਕੇ ਚਲੇ ਜਾਈਦਾ।
ਅੱਛਾ।
ਹਾਂ ਜੀ।
ਬਾਪੂ ਜੀ, ਮੰਜੇ ਵੀ ਬੁਣੇ ਹੋਣੇ ਤੁਸੀਂ ਬਹੁਤ?
ਮੰਜੇ ਤਾਂ ਬਹੁਤ ਬੁਣੇ।
ਹਾਂ।
ਹਾਂ ਜੀ, ਹਾਂ।
ਆਹ ਮੰਜਾ ਕਿਹੜਾ, ਨੌਕੜਾ ਕਿ ਚੌਕੜਾ ਕਿਆ ਇਹ?
ਆਹ ਤਾਂ ਖੈਰ ਛਿੱਕੜਾ ਹੋਣਾ ਬੰਦਾ ਜੀ।
ਅੱਛਾ।
ਨੌਕੜੇ ਮੰਜੇ ਬਹੁਤ ਬੁਣੇ ਆ ਮੈਂ।
ਅੱਛਾ।
ਹਾਂ ਜੀ।
ਨੌਕੜੇ ਬਹੁਤ ਬੁਣੇ ਆ ਜੀ।
ਹਾਂ ਜੀ।
ਮੰਜਾ ਬੁਣਨਾ ਸਿਖਾ ਦਿਓ। ਮੰਜਾ ਨਹੀਂ ਆਉਂਦਾ ਬੁਣਨਾ ਬੜੇ ਲੋਕਾਂ ਨੂੰ।
ਹਾਂ, ਹਾਂ, ਹਾਂ ਜੀ, ਹਾਂ।
ਹਾਂਜੀ, ਕਿਆ ਕੁਛ ਲੈ ਕੇ ਆਈਏ ਮੰਜੇ ਵਾਸਤੇ?
ਇਹ ਤਾਂ ਠੀਕ ਹੈ। ਬਸ ਬਾਣ ਹੈ ਲਿਆਉਣਾ ਜੀ, ਹੋਰ ਕਿਆ।
ਹੋਰ ਕਿਆ ਜੀ। ਅੱਛਾ, ਹੁਣ ਥੋੜਾ ਜਿਹਾ ਦੱਸ ਦੇ ਆਪਾਂ, ਮੰਜਾ ਤਾਂ ਹੈਗਾ ਹੀ ਆ। ਇਹਨੂੰ ਕਿਆ ਕਹਿੰਦੇ ਜੀ ਇਹਨੂੰ?
ਆਹ ਸੇਰਵੇ ਹੈ ਜੀ।
ਇਹ ਕਿਆ ਜੀ, ਸੇਰਵੇ ਜੀ?
ਆਹ ਸੇਰਵੇ ਹੈ, ਇਹ ਬਾਹੀਆਂ।
ਆਹ ਬਾਹੀਆਂ ਜੀ।
ਹਾਂ ਜੀ, ਹਾਂ।
ਆਹ ਬਾਹੀਆਂ ਜੀ।
ਹਾਂ।
ਤੇ ਆਹ ਹੈ ਸੇਰਵੇ ਜੀ।
ਹਾਂ, ਆਹ ਸੇਰਵਾ, ਆਹ ਦੌਣ ਹੈ।
ਆਹ ਦੌਣ ਹੈ ਜੀ, ਹਾਂਜੀ।
ਹਾਂ ਜੀ, ਹਾਂ।
ਤੇ ਆਹ ਪਾਇਓ ਜੀ ਕੈਮਰਾ ਇੱਥੇ ਜੀ। ਆਹ ਦਿਖਾਣਾ ਜੀ ਆਪਾਂ ਨੇ ਜੀ।
ਆਹ ਪਾਵੇ ਹੈ।
ਆਹ ਪਾਵੇ ਹੋ ਗਏ ਜੀ।
ਪਾਵੇ, ਬਾਹੀਆਂ।
ਬਾਹੀਆਂ।
ਹਾਂ ਜੀ, ਆਹ ਸੇਰਵੇ।
ਸੇਰਵੇ ਜੀ।
ਹਾਂ ਜੀ।
ਲਓ ਜੀ ਕੈਮਰਾਮੈਨ ਜੀ, ਇੱਕ ਵਾਰੀ ਕਲੋਜ਼ ਕਰਕੇ ਫਿਰ ਦਿਖਾਓ ਜੀ। ਬਾਪੂ ਜੀ, ਫਿਰ ਦੱਸੋ ਜੀ, ਆਹ ਕਿਆ ਜੀ? ਆਹ ਕਿਆ ਜੀ?
ਆਹ ਪਾਵਾ।
ਆਹ ਪਾਵਾ ਜੀ, ਆਹ ਜੀ?
ਆਹ ਸੇਰਵਾ।
ਆਹ ਜੀ?
ਆਹ ਬਾਹੀ।
ਆਹ ਬਾਹੀ ਜੀ।
ਹਾਂ ਜੀ।
ਆਹ ਕੀ ਹੈ ਜੀ?
ਆਹ ਦੌਣ ਹੈ।
ਹਾਂ, ਇਹ ਪਤਾ ਕਿਉਂ ਪੁੱਛਿਆ ਮੈਂ?
ਹਾਂ ਜੀ।
ਇਹ ਨਵੇਂ ਬੱਚਿਆਂ ਨੂੰ ਪਤਾ ਹੋਣਾ ਚਾਹੀਦਾ।
ਹਾਂ, ਇਹ ਤਾਂ
ਜਿਹੜੇ ਚੰਡੀਗੜ੍ਹ ਰਹਿੰਦੇ ਆ, ਉਹਨਾਂ ਨੂੰ ਨਹੀਂ ਪਤਾ।
ਹਾਂ ਜੀ।
ਦਿੱਲੀ ਦੁੱਲੀ ਵਾਲੇ, ਉਹਨਾਂ ਨੂੰ ਪਤਾ ਨਹੀਂ ਹੈ ਜੀ।
ਹਾਂ।
ਆਹ ਹੁਣ ਸਰਾਂਦਾ ਕਿਹੜਾ ਤੇ ਪੁਆਂਦਾ ਕਿਹੜਾ ਜੀ?
ਨਾ, ਸਾਰਿਆਂ ਬੱਚਿਆਂ ਨੂੰ ਤਾਂ ਪਤਾ ਹੈ ਜੀ। ਜਿਹੜੇ ਹੋਰ ਬੜੇ ਘਰਾਂ ਦੇ, ਉਹਨਾਂ ਦੇ ਨੂੰ ਨਹੀਂ ਪਤਾ ਹੈਗਾ।
ਨਹੀਂ ਨਹੀਂ, ਬੜੇ ਘਰਾਂ ਦੇ ਤਾਂ ਆਪਾਂ ਹੈ, ਤੁਸੀਂ ਬੜੇ ਘਰਾਂ ਦੇ ਹੈ। ਹਾਂ, ਆਹ ਦੇਖੋ ਜੀ, ਹੁਣ ਸਰਾਂਦੀ ਕਿਹੜੀ ਤੇ ਪੁਆਂਦੀ ਕਿਹੜੀ ਜੀ?
ਹੈਂ?
ਸਰਾਂਦੀ ਪੁਆਂਦੀ ਵੀ ਹੁੰਦਾ ਨਾ ਜੀ, ਆਹ ਸਿਰ ਵਾਲਾ ਪਾਸਾ ਕਿਹੜਾ ਹੈ ਜੀ? ਆਹ ਕਿ ਉਹ?
ਆਹ ਸੇਰਵਾ, ਇੱਧਰ ਦੌਣ ਹੈ, ਸਰਾਣਾ ਉਹ।
ਆਹ ਹੈ ਸਰਾਣਾ ਜੀ।
ਹਾਂ ਜੀ, ਹਾਂ।
ਆਹ ਲਿਓ ਜੀ, ਕਰਿਓ ਕਮੈਂਟ ਜੀ। 110 ਸਾਲ ਦੇ ਬਾਪੂ ਜੀ ਸਾਰਾ ਕੁਝ ਇਹ ਦੱਸ ਰਹੇ ਜੀ, ਮੰਜੇ ਬੁਣਦੇ ਵੀ ਰਹੇ ਆ ਜੀ। ਇਹ ਛੋਟੀਆਂ ਜਿਹੀਆਂ ਗੱਲਾਂ ਕੀਤੀਆਂ ਸੀ, ਇਸ ਕਰਕੇ ਕੀਤੀਆਂ ਕਿ ਤੁਸੀਂ ਆਪਣੇ ਬੱਚਿਆਂ ਨੂੰ ਦਿਖਾਓ ਜੀ ਇਹ ਸਾਰਾ ਕੁਝ ਜੀ।
ਬਥੇਰੇ ਬੁਣੇ ਜੀ।
ਹਾਂਜੀ।
ਹਾਂ।
ਲਓ ਜੀ, ਚੱਲੀਏ ਆਪਾਂ ਥੋੜਾ ਜਿਹਾ ਅੱਗੇ ਨੂੰ ਹੋਰ।
ਚਲੋ।
ਹਾਂ, ਆਹ ਦਿਖਾਣਾ ਜੀ ਆਪਾਂ ਨੇ ਜੀ ਵੀਡੀਓ ਜੀ। ਆਹ ਦੇਖੋ, ਚੱਲ ਰਹੇ ਜੀ ਬਾਪੂ ਜੀ। ਲਓ ਜੀ ਬਾਪੂ ਜੀ, ਹੱਥ ਫੜ ਲਵਾਂ?
ਬਸ ਜੀ, ਹੱਥ ਕਾਹਨੂੰ ਫੜਨਾ?
ਲੋੜ ਹੀ ਨਹੀਂ ਹੈ।
ਹਾਂ।
ਅੱਛਾ, ਐਕਣਾ ਹੀ ਫਿਰੀ ਜਾਂਦੇ ਜੀ। ਆਓ ਅੱਗੇ ਆ ਜਾਓ ਜੀ, ਮੂਹਰੇ ਆ ਜਾਓ ਜੀ। ਆਓ ਜੀ ਮੂਹਰੇ ਜੀ। ਆਹ ਦੇਖੋ ਜੀ, ਬਾਪੂ ਜੀ ਕਹਿੰਦੇ ਹੱਥ ਫੜਨ ਦੀ ਲੋੜ ਨਹੀਂ ਹੈ।
ਹਾਂ, ਨਾ।
ਮੈਂ ਕਹਿੰਦਾ ਗਿਰ ਨਾ ਜਾਏ, ਫੜ ਲਵਾਂ?
ਨਾ, ਨਾ, ਹੱਥ ਆਹ ਸਹਾਰੇ ਨਾਲ ਚੱਲਦਾ ਜੀ ਮੈਂ।
ਅੱਛਾ, ਇਹ ਸਹਾਰੇ ਨਾਲ ਚੱਲੀ ਜਾਂਦੇ ਆ। ਕਮਾਲ ਦੀ ਗੱਲ ਹੈ। ਆਹ ਤਾਂ ਬਾਪੂ ਜੀ ਬਹੁਤ ਵਧੀਆ। ਗੋਡੇ ਗੁੱਡੇ ਠੀਕ ਹੈ ਬਾਪੂ ਜੀ ਬਿਲਕੁਲ?
ਗੋਡੇ ਬਿਲਕੁਲ ਠੀਕ ਹੈ ਜੀ।
ਅੱਛਾ, ਸਮੱਸਿਆ ਕਿਆ ਹੈ?
ਹਾਂ?
ਸਮੱਸਿਆ ਕਿਆ ਹੈ ਆਪਣੀ? 110 ਸਾਲ ਦੀ ਉਮਰ ਹੋ ਗਈ, ਸਮੱਸਿਆ ਕਿਆ ਹੈ?
ਕੋਈ ਸਮੱਸਿਆ ਨਹੀਂ ਹੈ ਜੀ।
ਰੋਟੀ ਰਾਟੀ?
ਰੋਟੀ ਤਾਂ ਰੱਜ ਕੇ ਖਾਈ ਦੀ ਜੀ।
ਅੱਛਾ, ਰੱਜ ਕੇ।
ਚਾਰ ਫੁਲਕੇ ਵੀ ਖਾ ਲਈਦੇ ਆ, ਤਿੰਨ ਵੀ।
ਅੱਛਾ।
ਹਾਂ ਜੀ।
ਇੱਕ ਟਾਈਮ 'ਚ ਤਿੰਨ ਖਾ ਲੈਂਦੇ?
ਹੈਂ?
ਤਿੰਨ ਜਾਂ ਚਾਰ ਇੱਕ ਟਾਈਮ 'ਚ ਸੁਬਹ ਹੀ?
ਸੁਬਹ ਤਿੰਨ ਫੁਲਕੇ।
ਨਾ, ਸਵੇਰ ਬਾਅਦ ਤਾਂ ਤਿੰਨ ਕੁ ਹੁੰਦੇ ਆ ਜੀ।
ਹਾਂਜੀ।
ਅੱਛਾ।
ਤਿੰਨ ਢਾਈ ਕੁ ਰੋਟੀ ਖਾ ਲਈ, ਕੁਛ ਬੱਚੀ ਨੂੰ ਲੈ ਲਈਦਾ ਥੋੜਾ ਜਿਹਾ, ਅੱਧੀ ਕੁ ਰੋਟੀ।
ਅੱਛਾ।
ਆ ਗਏ ਨਾ।